ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਗੁਰੂ ਜੀ ਦੇ ਕਰਤਾਰਪੁਰ ਬੈਠਣ ਤੇ ਧਰਮਸ਼ਾਲਾ ਬਣਾਉਣ ਦੀ ਚਰਚਾ ਦੂਰ ਤੱਕ ਖਿੱਲਰ ਗਈ। ਗੁਰੂ ਜੀ ਦੇ ਸਹੁਰੇ ਘਰ ਪੱਖੋਕੇ ਰੰਧਾਵਿਆਂ ਦੇ ਖ਼ਬਰਾਂ ਪਹੁੰਚ ਗਈਆਂ। ਨਾਲ ਹੀ ਭਾਈ ਮਰਦਾਨਾ ਜੀ ਨੇ ਜਾ ਸੁਨੇਹਾ ਦਿੱਤਾ ਕਿ ਸੱਚੇ ਪਾਤਸ਼ਾਹ ਨੇ ਆਪਣਾ ਡੇਰਾ ਬਣਾ ਲਿਆ ਹੈ। ਗੁਰੂ ਦਾ ਸਹੁਰਾ ਸਾਰੇ ਪਰਿਵਾਰ ਸਮੇਤ ਕਰਤਾਰਪੁਰ ਆ ਪਹੁੰਚੇ। ਨਾਲ ਦੋਵੇਂ ਸਾਹਿਬਜ਼ਾਦੇ ਸ਼੍ਰੀ ਚੰਦ ਜੀ ਤੇ ਸ਼੍ਰੀ ਲਖਮੀ ਦਾਸ ਜੀ ਅਤੇ ਗੁਰੂ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਵੀ ਨਾਲ ਸਨ। ਆਪਣੇ ਕੌੜੇ ਸੁਭਾਅ ਅਨੁਸਾਰ ਗੁਰੂ ਜੀ ਦੇ ਸਹੁਰਾ ਮੂਲਾ ਬਹੁਤ ਗਰਮ ਹੋਇਆ। ਉਸ ਨੇ ਇੱਥੋਂ ਤੱਕ ਕਿਹਾ ਕਿ ਸਾਧ ਹੋ ਕੇ ਗੁਰੂ ਜੀ ਨੇ ਉਹਨਾਂ ਦੇ ਖਾਨਦਾਨ ਨੂੰ ਕਲੰਕ ਦਾ ਟਿੱਕਾ ਲਾਇਆ ਹੈ। ਉਹ ਭੋਲਾ ਜਿਉੜਾ ਇਹ ਨਹੀਂ ਸੀ ਸਮਝਦਾ ਕਿ ਗੁਰੂ ਜੀ ਆਪ ਪੁਰਸ਼ ਨਹੀਂ, ਸਗੋਂ ਖੁਦ ਕਰਤਾਰ ਹਨ। ਗੁਰੂ ਜੀ ਨੇ ਸੁਲੱਖਣੀ ਜੀ ਤੇ ਸਾਹਿਬਜ਼ਾਦਿਆਂ ਨੂੰ ਕੋਲ ਰੱਖ ਲਿਆ। ਸਿੱਖ ਸੇਵਕ ਸਭ ਦੀ ਟਹਿਲ ਕਰਨ ਲੱਗੇ। ਮਹਿਤਾ ਕਾਲੂ ਜੀ ਤੇ ਮਾਤਾ ਜੀ ਵੀ ਮਿਲਣ ਆ ਗਏ। ਬੀਬੀ ਨਾਨਕੀ ਜੀ ਸੁਲਤਾਨਪੁਰੋਂ ਤੁਰ ਕੇ ਕਰਤਾਰਪੁਰ ਪਹੁੰਚ ਗਏ। ਸਾਰਾ ਪਰਿਵਾਰ ਇਕੱਠਾ ਹੋ ਕੇ ਬਹੁਤ ਆਨੰਦ ਪ੍ਰਸੰਨ ਹੋਇਆ। ਗੁਰੂ ਜੀ ਪਿਛਲੀ ਰਾਤ ਜਾਗਦੇ, ਸੁਚੇਤੇ ਹੋ ਕੇ ਪ੍ਰਭੂ ਨੂੰ ਚੇਤੇ ਕਰਦੇ, ਗੁਰਬਾਣੀ ਕੀਰਤਨ ਤੇ ਕਥਾ ਉਪਦੇਸ਼ ਤੋਂ ਵਿਹਲੇ ਹੋ ਕੇ ਖੇਤਾਂ ਵੱਲ ਵੀ ਜਾਂਦੇ। ਆਏ ਗਏ ਸਿੱਖਾਂ ਦਾ ਖਿਆਲ ਕਰਦੇ। ਹਜ਼ਾਰਾਂ ਜੀਵ ਮਹੀਨੇ ਵਿੱਚ ਗੁਰੂ ਜੀ ਕੋਲੋਂ ਨਾਮ ਸਿਮਰਨ ਦੀ ਸਿੱਖਿਆ ਹਾਸਲ ਕਰਦੇ। ਗੁਰੂ ਜੀ ਟਿਕ ਬੈਠੇ ਸੁਣਦੇ ਦੂਰ ਨੇੜੇ ਦੇ ਹੋਰ ਵੀ ਸਿੱਖ ਆਉਣ ਲੱਗੇ, ਜਿਨ੍ਹਾਂ ਨੂੰ ਗੁਰੂ ਜੀ ਨੇ ਪਹਿਲਾਂ ਨਿਹਾਲ ਕੀਤਾ ਹੋਇਆ ਸੀ। ਹਜ਼ਾਰਾਂ ਰੁਪਇਆਂ ਦੀਆਂ ਭੇਟਾਂ ਵੀ ਆਉਣ ਲੱਗੀਆਂ। ਮੱਸਿਆ ਤੇ ਪੁੰਨਿਆ ਨੂੰ ਭਾਰੀ ਇਕੱਠ ਹੋਣ ਲੱਗੇ। ਲੰਗਰ ਅਤੁੱਟ ਵਰਤਣ ਲੱਗਾ। ਗਊਆਂ, ਮੱਝਾਂ, ਘੋੜੇ ਆਦਿਕ ਲੋੜੀਂਦੇ ਪਸ਼ੂ ਵੀ ਕੋਲ ਰਹਿਣ ਲੱਗੇ। ਜਿਹੜੀ ਜ਼ਮੀਨ ਦੋਦੇ ਤੇ ਕਰੋੜੀਏ ਨੇ ਭੇਟਾ ਕੀਤੀ ਸੀ, ਉਹ ਜ਼ਮੀਨ ਨੂੰ ਗੁਰੂ ਜੀ ਦੇ ਸਿੱਖ ਵਾਹ ਕੇ ਖੇਤੀ ਕਰਨ ਲੱਗੇ। ਮਾਤਾ ਸੁਲੱਖਣੀ ਜੀ ਦੀ ਸੇਵਾ ਕਰਨ ਵਾਸਤੇ ਇੱਕ ਦਾਸੀ ਸੀ। ਉਹ ਬੜੀ ਸ਼ਰਧਾ ਤੇ ਪ੍ਰੀਤ ਨਾਲ ਗੁਰੂ ਪਰਿਵਾਰ ਦੀ ਸੇਵਾ ਕਰਿਆ ਕਰਦੀ ਸੀ। ਇੱਕ ਦਿਨ 10 ਕੁ ਵਜੇ ਦਿਨੇ ਗੁਰੂ ਜੀ ਚਿੱਟੀ ਚਾਦਰ ਤਾਣ ਕੇ ਪਲੰਘ ਉੱਤੇ ਬਿਰਾਜ ਗਏ। ਨੀਂਦ ਆ ਗਈ। ਮਾਤਾ ਜੀ ਨੇ ਪ੍ਰਸ਼ਾਦ ਤਿਆਰ ਕੀਤਾ ਤੇ ਦਾਸੀ ਨੂੰ ਆਖਿਆ, ਗੁਰੂ ਜੀ ਨੂੰ ਉਠਾਲ ਕੇ ਪ੍ਰਸ਼ਾਦ ਛਕਾਵੋ। ਦਾਸੀ ਗੁਰੂ ਜੀ ਵੱਲ ਗਈ ਤਾਂ ਕੀ ਦੇਖਦੀ ਹੈ ਕਿ ਗੁਰੂ ਜੀ ਸੁੱਤੇ ਹਨ। ਗੁਰੂ ਜੀ ਦਾ ਇੱਕ ਚਰਨ ਨੰਗਾ ਸੀ। ਦਾਸੀ ਨੇ ਗੁਰੂ ਜੀ ਦਾ ਚਰਨ ਚੁੰਮ ਲਿਆ। ਚਰਨ ਚੁੰਮਣ ਦੀ ਢਿੱਲ ਸੀ ਕਿ ਦਾਸੀ ਨੂੰ ਤਾਂ ਦਿਵ ਦ੍ਰਿਸ਼ਟ ਹੋ ਗਈ। ਉਸ ਨੂੰ ਤਾਂ ਅਣਦਿਸੀਆਂ ਚੀਜ਼ਾਂ ਵੀ ਦਿਸਣ ਲੱਗੀਆਂ। ਦਿਵ ਦ੍ਰਿਸ਼ਟੀ ਨਾਲ ਦਾਸੀ ਨੇ ਦੇਖਿਆ, ਗੁਰੂ ਜੀ ਦਾ ਇੱਕ ਸਰੀਰ ਤਾਂ ਪਲੰਘ ਉੱਤੇ ਹੈ ਤੇ ਉਸੇ ਤਰ੍ਹਾਂ ਦਾ ਦੂਸਰਾ ਸਰੀਰ ਦਰਿਆ ਵਿੱਚ ਡੁੱਬ ਰਹੇ ਕਿਸੇ ਦੇ ਬੇੜੇ ਨੂੰ ਪਾਰ ਕਰਨ ਦਾ ਯਤਨ ਕਰ ਰਿਹਾ ਹੈ। ਦਾਸੀ ਇਸ ਕੌਤਕ ਨੂੰ ਵੇਖਣ ਲੱਗ ਪਈ, ਪਰ ਮਾਤਾ ਜੀ ਨੇ ਦਾਸੀ ਦਾ ਨਾਮ ਲੈ ਲਿਆ ਕਿ ਉਸ ਨੂੰ ਆਵਾਜ਼ ਦਿੱਤੀ, "ਛੇਤੀ ਆ।" ਆਵਾਜ਼ ਸੁਣਦੇ ਸਾਰ ਦਾਸੀ ਦੀ ਬਿਰਤੀ ਉਖੜ ਗਈ। ਉਹ ਨੱਸ ਕੇ ਮਾਤਾ ਜੀ ਕੋਲ ਆ ਪਹੁੰਚੀ। ਮਾਤਾ ਜੀ ਨੇ ਦਾਸੀ ਨੂੰ ਪੁੱਛਿਆ, "ਕਿਉਂ, ਪਾਤਸ਼ਾਹ ਜਾਗੇ ਨੇ?" ਦਾਸੀ ਨੇ ਕਿਹਾ, "ਮਾਤਾ ਜੀ, ਨਹੀਂ ਜਾਗੇ, ਨਾ ਅਜੇ ਜਾਗ ਸਕਦੇ ਹਨ।" ਮਾਤਾ ਜੀ ਨੇ ਪੁੱਛਿਆ, "ਕਿਉਂ, ਜਾਗ ਕਿਉਂ ਨਹੀਂ ਸਕਦੇ?" ਤਾਂ ਦਾਸੀ ਨੇ ਕਿਹਾ, "ਸੱਚੇ ਪਾਤਸ਼ਾਹ ਤਾਂ ਦਰਿਆ ਸਿੰਧ ਵਿੱਚ ਇੱਕ ਸੇਵਕ ਦਾ ਡੁੱਬਦਾ ਬੇੜਾ ਬੰਨੇ ਲਾ ਰਹੇ ਹਨ।" ਮਾਤਾ ਜੀ ਇਹ ਸੁਣ ਕੇ ਬਹੁਤ ਹੈਰਾਨ ਹੋਏ। ਉਸ ਤੋਂ ਵੱਧ ਹੈਰਾਨੀ ਇਸ ਗੱਲ ਦੀ ਹੋਈ ਕਿ ਦਾਸੀ ਹੋਸ਼ ਗਵਾ ਬੈਠੀ। ਉਹ ਤਾਂ ਦੀਵਾਨੇ ਜਿਹੀ ਹੋ ਗਈ। ਉਹ ਸਤਿ ਕਰਤਾਰ ਸਤਿਨਾਮ ਦਾ ਸਿਮਰਨ ਕਰਨ ਲੱਗ ਪਈ। ਘਰ ਦੇ ਕੰਮਾਂ ਧੰਦਿਆਂ ਦਾ ਚੇਤਾ ਹੀ ਭੁੱਲ ਗਿਆ। ਉਸ ਨੇ ਉਦਾਲੇ ਦੇ ਲੀੜੇ ਪਾੜ ਸੁੱਟੇ, ਇੱਕ ਥਾਂ ਬੈਠ ਗਈ। ਸਤਿ ਕਰਤਾਰ ਰਟਦੀ ਹੋਈ ਥੱਕਣ ਨਾ ਲੱਗੀ। ਪੂਰੇ 1 ਘੰਟੇ ਪਿੱਛੋਂ ਗੁਰੂ ਜੀ ਜਾਗੇ ਤੇ ਬਾਹਰ ਆਏ। ਮਾਤਾ ਜੀ ਨੇ ਦਾਸੀ ਦੀ ਦੱਸੀ ਗੱਲ ਨੂੰ ਪੁੱਛਿਆ। ਗੁਰੂ ਜੀ ਹੱਸ ਪਏ। ਹੱਸਦੇ ਹੋਏ ਬੋਲੇ, "ਇਸੇ ਤਰ੍ਹਾਂ ਹੀ ਸੀ।" ਮਾਤਾ ਜੀ ਨੇ ਕਿਹਾ, "ਮਹਾਰਾਜ, ਦਾਸੀ ਨੂੰ ਤਾਂ ਕੁਝ ਹੋ ਗਿਆ ਹੈ। ਉਹ ਤਾਂ ਦੀਵਾਨੀ ਹੋ ਗਈ ਹੈ। ਉਦਾਲੇ ਦੇ ਲੀੜੇ ਪਾੜ ਸੁੱਟੇ ਸੂ। ਅੰਦਰ ਬੈਠੀ ਸਤਿਨਾਮ ਸਤਿ ਕਰਤਾਰ ਦਾ ਸਿਮਰਨ ਕਰੀ ਜਾਂਦੀ ਹੈ।" ਗੁਰੂ ਜੀ ਦਾਸੀ ਕੋਲ ਗਏ, ਉਸ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਹੋਸ਼ ਵਿੱਚ ਲਿਆਂਦਾ। ਉਸ ਨੇ ਆਪਣੇ ਆਪ ਨੂੰ ਸਾਂਭਿਆ ਤੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਉਸ ਦਿਨ ਤੋਂ ਉਹ ਦਾਸੀ ਭਗਤੀ ਸਿਮਰਨ ਵਿੱਚ ਰੁੱਝ ਗਈ ਤੇ ਸਾਰੀ ਉਮਰ ਗੁਰੂ ਘਰ ਦੀ ਸੇਵਾ ਕਰਦਿਆਂ ਹੀ ਉਸ ਨੇ ਗੁਜ਼ਾਰੀ। ਉਸ ਤੋਂ ਬਾਅਦ ਬਾਬਾ ਬੁੱਢਾ ਜੀ ਦਾ ਮੇਲ। ਬਾਬਾ ਬੁੱਢਾ ਜੀ ਰਾਮਦਾਸ ਵਾਲੇ ਸਤਿਗੁਰੂ ਇਤਿਹਾਸ ਵਿੱਚ ਇਹ ਮਹਾਨ ਹਸਤੀ ਹਨ। ਆਪ ਦੇ ਡੇਰਿਆਂ ਦੀ ਪੂਜਾ ਹੁੰਦੀ ਹੈ। ਦਸਾਂ ਹੀ ਸਤਿਗੁਰਾਂ ਨਾਲ ਆਪ ਦੇ ਪਰਿਵਾਰ ਦਾ ਸੰਬੰਧ ਰਿਹਾ ਹੈ। ਪ੍ਰੇਮ ਤੇ ਸ਼ਰਧਾ ਨਾਲ ਪੂਰਨ ਗੁਰੂ ਸਿੱਖ ਬਾਬਾ ਬੁੱਢਾ ਜੀ ਦੀ ਜੀਵਨ ਕਥਾ ਇੰਜ ਹੈ। ਅੰਮ੍ਰਿਤਸਰ ਪਠਾਨਕੋਟ ਸੜਕ ਉੱਤੇ ਕੱਥੂ ਨੰਗਲ ਮਸ਼ਹੂਰ ਪਿੰਡ ਹੈ। ਇਸ ਨੂੰ ਵਸਾਉਣ ਵਾਲੇ ਰੰਧਾਵੇ ਜੱਟ ਭਾਈ ਗੱਗੇ ਜੀ ਹੋਏ ਹਨ। ਗੱਗੇ ਦੀਆਂ ਦੋ ਇਸਤਰੀਆਂ ਸਨ, ਨਿਹਾਲੀ ਤੇ ਭਾਗੋ। ਭਾਗੋ ਦੀ ਕੁੱਖੋਂ ਭਾਈ ਬੂਆ ਜੀ ਨੇ ਜਨਮ ਲਿਆ। ਬੂਆ ਜੀ ਦੇ ਪੁੱਤਰ ਭਾਈ ਸੁੱਗਾ ਜੀ ਹੋਏ ਹਨ ਤੇ ਸੁੱਗਾ ਜੀ ਦੀ ਧਰਮ ਪਤਨੀ ਗੋਰਾ ਜੀ ਸੀ। ਮਾਤਾ ਗੋਰਾ ਜੀ ਬੜੀ ਧਰਮੀ ਤੇ ਪਤੀਬ੍ਰਤਾ ਇਸਤਰੀ ਸੀ। ਮਾਤਾ ਗੋਰਾ ਜੀ ਦੀ ਕੁੱਖੋਂ ਸੰਮਤ 1536 ਬਿਕਰਮੀ 10 ਕੱਤਕ ਵੱਦੀ 7 ਦਿਨ ਸ਼ੁੱਕਰਵਾਰ ਨੂੰ ਇੱਕ ਕਾਕੇ ਨੇ ਜਨਮ ਲਿਆ। ਦੇਸ਼ ਦੇ ਪ੍ਰਚਲਿਤ ਰਿਵਾਜ ਅਨੁਸਾਰ ਕਾਕੇ ਦਾ ਨਾਮ ਪੰਡਤਾਂ ਕੋਲੋਂ ਰਖਾਇਆ ਗਿਆ। ਉਹਨਾਂ ਨੇ ਬੂੜਾ ਜੀ ਨਾਮ ਰੱਖਿਆ। ਇਹ ਬੂੜਾ ਜੀ ਬਾਬਾ ਬੁੱਢਾ ਜੀ ਨਾਮ ਨਾਲ ਮਸ਼ਹੂਰ ਗੁਰਮੁਖ ਸਿੱਖ ਹੋਏ ਹਨ। ਬੂੜਾ ਜੀ ਦੀ 10 ਸਾਲ ਦੀ ਉਮਰ ਹੋ ਗਈ ਤਾਂ ਮਾਂ-ਬਾਪ ਨੇ ਉਸ ਨੂੰ ਗਊਆਂ ਮੱਝਾਂ ਦਾ ਵਾਗੀ ਬਣਾ ਦਿੱਤਾ। ਸਵੇਰ ਤੋਂ ਸ਼ਾਮ ਤੱਕ ਖੁੱਲ੍ਹੀਆਂ ਜੂਹਾਂ ਵਿੱਚ ਵਗ ਚਾਰ ਲਿਆਉਂਦਾ। ਕੱਥੂ ਨੰਗਲ ਦੇ ਚੌਗਿਰਦੇ ਪੱਠਿਆਂ ਦਾ ਕਾਲ ਪੈ ਗਿਆ, ਕਿਉਂਕਿ ਬਾਰਿਸ਼ ਨਹੀਂ ਸੀ ਹੋਈ। ਸੁੱਗਾ ਜੀ ਨੇ ਪਰਿਵਾਰ ਸਮੇਤ ਡੰਗਰ ਪਿੰਡ ਕੀਹੇ ਤੇ ਦਰਿਆ ਰਾਵੀ ਦਾ ਉਹ ਹਿੱਸਾ ਜਿੱਥੇ ਅੱਜ ਰਾਮਦਾਸ ਸਮੇਤ ਘੰਨੇਵਾਲ ਸਿੰਘ ਪੁਰਾ ਤੇ ਬਾਬਾ ਨਾਨਕ ਹੈ, ਬੜਾ ਹਰਿਆਵਲਾ ਸੀ। ਉਸ ਸਮੇਂ ਡੰਗਰਾਂ ਦੀ ਚੋਰੀ ਨਹੀਂ ਸੀ। ਬੇਫ਼ਿਕਰੀ ਨਾਲ ਜੰਗਲ ਵਿੱਚ ਛੰਨਾ ਬੰਨ੍ਹ ਕੇ ਡੰਗਰ ਚਾਰੇ ਜਾਂਦੇ ਸਨ। ਅੰਨ ਤੇ ਦੁੱਧ, ਘਿਓ ਤਿੰਨੇ ਚੀਜ਼ਾਂ ਖਾਣ ਵਾਸਤੇ ਜ਼ਰੂਰੀ ਸਨ। ਨਾ ਉਸ ਸਮੇਂ ਬਾਜ਼ਾਰ ਜਾਣ ਦੀ ਲੋੜ ਸੀ ਤੇ ਨਾ ਬਹੁਤੀਆਂ ਚੀਜ਼ਾਂ ਖਰੀਦਣ ਦੀ। ਦਰਿਆ ਰਾਵੀ ਦੇ ਕਿਨਾਰੇ ਬੂੜਾ ਜੀ ਡੰਗਰ ਚਾਰਿਆ ਕਰਦੇ ਸਨ। ਸਵੇਰੇ ਜਾਂਦੇ ਤੇ ਸ਼ਾਮ ਨੂੰ ਆਪਣੇ ਡੇਰੇ ਆ ਜਾਂਦੇ। ਇਹ ਨਿੱਤ ਕਰਮ ਸੀ। ਜਦੋਂ ਭੁੱਖ ਤ੍ਰੇਹ ਲੱਗਦੀ ਤਾਂ ਟਿੰਡ ਵਿੱਚ ਦੁੱਧ ਚੋ ਕੇ ਪੀ ਛੱਡਦੇ। ਇਹ ਉਹ ਸਮਾਂ ਸੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਕਰਤਾਰਪੁਰ ਦੀ ਰਚਨਾ ਕੀਤੀ ਤੇ ਗੁਰੂ ਜੀ ਕਰਤਾਰਪੁਰ ਰਿਹਾ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਸਵੇਰ ਦੇ ਕੀਰਤਨ ਤੋਂ ਵਿਹਲੇ ਹੋ ਕੇ ਜੰਗਲ ਵੱਲ ਚਲੇ ਜਾਇਆ ਕਰਦੇ ਸਨ। ਇਕਾਂਤ ਵਿੱਚ ਬੈਠ ਕੇ ਪ੍ਰਭੂ ਨਾਲ ਗੱਲਾਂ ਕਰਦੇ ਰਹਿੰਦੇ ਸਨ। ਸਬੱਬ ਨਾਲ ਗੁਰੂ ਜੀ ਉਸ ਟਿਕਾਣੇ ਜਾ ਬੈਠੇ ਜਿੱਥੇ ਬੂੜਾ ਜੀ ਗਊਆਂ ਚਾਰਦੇ ਸੀ। ਸੰਘਣੀ ਛਾਂ ਵਾਲਾ ਬ੍ਰਿਛ ਸੀ। ਉਸ ਬ੍ਰਿਛ ਹੇਠਾਂ ਬੈਠੇ ਰਹਿੰਦੇ। ਬੂੜੇ ਨੇ ਇੱਕ ਦਿਨ ਦੇਖਿਆ, ਪ੍ਰਭਾਵਸ਼ਾਲੀ ਚਿਹਰੇ ਵਾਲੇ ਮਹਾਂਪੁਰਸ਼ ਬੈਠੇ ਹੋਏ ਹਨ। ਕੋਈ ਮਹਾਤਮਾ ਸੰਤ ਸਮਝ ਕੇ ਚਰਨਾਂ ਉੱਤੇ ਮੱਥਾ ਜਾ ਟੇਕਿਆ। ਇੱਕ ਗਊ ਚੋ ਕੇ ਗੁਰੂ ਜੀ ਵਾਸਤੇ ਦੁੱਧ ਲੈ ਆਇਆ। ਗੁਰੂ ਜੀ ਅੱਗੇ ਦੁੱਧ ਰੱਖ ਕੇ ਉਸਨੇ ਪ੍ਰਾਰਥਨਾ ਕੀਤੀ, "ਮਹਾਰਾਜ, ਦੁੱਧ ਪੀਵੋ।" ਗੁਰੂ ਜੀ ਨੇ ਦੁੱਧ ਪੀ ਲਿਆ। ਜਦੋਂ ਗੁਰੂ ਜੀ ਦੁੱਧ ਪੀ ਚੁੱਕੇ ਤਾਂ ਬੂੜੇ ਨੇ ਨਿੱਕੇ ਨਿੱਕੇ ਹੱਥ ਜੋੜ ਕੇ ਤੋਤਲੀ ਜ਼ਬਾਨ ਨਾਲ ਬੇਨਤੀ ਕੀਤੀ, "ਮਹਾਰਾਜ, ਜਾਂ ਮੇਰੇ ਉੱਤੇ ਦਇਆ ਕਰੋ, ਮੈਨੂੰ ਸਾਧਨ ਦੱਸੋ ਕਿ ਜਮਾਂ ਦੀ ਮਾਰ ਕੋਲੋਂ ਕਿਵੇਂ ਬਚ ਸਕਦੇ ਹਾਂ। ਮੈਨੂੰ ਡਰ ਲੱਗ ਰਿਹਾ ਹੈ, ਅਗਲੀ ਦੁਨੀਆ ਦਾ ਡਰ ਹੈ।" ਬਾਲਕ ਦੀ ਜ਼ਬਾਨੋਂ ਅਗਲੀ ਦੁਨੀਆ ਦੀ ਚਿੰਤਾ ਦਾ ਖ਼ਿਆਲ ਸੁਣ ਕੇ ਗੁਰੂ ਜੀ ਬਹੁਤੇ ਹੈਰਾਨ ਹੋਏ। ਗੁਰੂ ਜੀ ਨੇ ਪੁੱਛਿਆ, "ਕਾਕਾ, ਤੇਰਾ ਨਾਮ ਕੀ ਹੈ?" "ਜੀ, ਬੂੜਾ," ਬਾਲਕ ਨੇ ਉੱਤਰ ਦਿੱਤਾ। "ਬੂੜਾ ਤਾਂ ਨਹੀਂ ਤੂੰ, ਤੂੰ ਤਾਂ ਬੁੱਢਾ ਹੈਂ, ਬੁੱਢੇ ਵਰਗੀਆਂ ਗੱਲਾਂ ਕਰਦਾ ਹੈਂ। ਇਹ ਤੈਨੂੰ ਕਿਵੇਂ ਪਤਾ ਲੱਗਾ ਕਿ ਅਗਲੀ ਦੁਨੀਆ ਵਿੱਚ ਜਮਾਂ ਦਾ ਡਰ ਹੁੰਦਾ ਹੈ?" ਬੂੜਾ: ਇੱਕ ਦਿਨ ਇੱਕ ਸੰਤ ਕਥਾ ਕਰਦੇ ਸਨ, ਮੈਂ ਸੁਣਦਾ ਰਿਹਾ ਸਾਂ। ਦੂਸਰਾ, ਮੇਰੀ ਮਾਂ ਨੇ ਆਖਿਆ ਸੀ, ਅੱਗ ਬਾਲ। ਅੱਗ ਬਾਲਣ ਵੇਲੇ ਮੈਂ ਨਿੱਕੀਆਂ ਲੱਕੜਾਂ ਹੇਠਾਂ ਪਹਿਲਾਂ ਰੱਖੀਆਂ। ਉਹਨਾਂ ਨੂੰ ਅੱਗ ਬਹੁਤੀ ਛੇਤੀ ਲੱਗ ਗਈ। ਉੱਪਰ ਮੋਟੀਆਂ ਲੱਕੜਾਂ ਰੱਖੀਆਂ ਤਾਂ ਉਹ ਬਲਣ ਲੱਗ ਪਈਆਂ, ਅੱਗ ਨਾ ਬੁਝੀ। ਉੱਥੋਂ ਮੈਂ ਖ਼ਿਆਲ ਕੀਤਾ ਕਿ ਭਗਤੀ ਵੀ ਛੋਟੇ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜੋ ਛੋਟੀ ਉਮਰ ਦੀ ਅਕਲ ਉੱਤੇ ਅਸਰ ਹੁੰਦਾ ਹੈ। ਨਾਲੇ ਮਹਾਤਮਾ ਜੀ, ਸਰਕਾਰ ਦੇ ਤੁਰਕਾਂ ਮੁਸਲਮਾਨ ਪਠਾਨਾਂ ਨੇ ਲੁੱਟਿਆ ਤੇ ਮਾਰਿਆ ਸੀ। ਮੈਂ ਖ਼ਿਆਲ ਕਰਦਾ ਹਾਂ, ਕੀ ਪਤਾ ਕਿਹੜੇ ਦਿਨ ਤੁਰਕ ਇੱਥੇ ਆ ਜਾਣ ਤੇ ਮੈਨੂੰ ਮਾਰ ਦੇਣ। ਮੈਂ ਭਗਤੀ ਸਿਮਰਨ ਨਾ ਕੀਤਾ ਹੋਇਆ ਤਾਂ ਧਰਮਰਾਜ ਜਿਹੜਾ ਸੰਤ ਜੀ ਦੱਸਦੇ ਹਨ, ਉਹ ਹਿਸਾਬ ਮੰਗਦਾ ਹੈ। ਜੇ ਕੋਈ ਨੇਕੀ ਤੇ ਭਗਤੀ ਨਾ ਹੋਈ ਤਾਂ ਉਹ ਜਮਾਂ ਦੇ ਹਵਾਲੇ ਕਰ ਦੇਵੇਗਾ, ਮੈਂ ਦੁਖੀ ਹੋਵਾਂਗਾ। ਮੇਰੇ ਉੱਤੇ ਦਇਆ ਕਰੋ ਸੱਚੇ ਪਾਤਸ਼ਾਹ, ਮੈਨੂੰ ਦੱਸੋ ਕਿਵੇਂ ਭਗਤੀ ਕਰੀਦੀ ਹੈ, ਤੁਸਾਂ ਦਾ ਡੇਰਾ ਕਿੱਥੇ ਹੈ? ਗੁਰੂ ਜੀ ਨੇ ਕਿਹਾ, ਦਰਿਆ ਦੇ ਕਿਨਾਰੇ ਨਵਾਂ ਡੇਰਾ ਬਣਾਇਆ ਹੈ। ਬੁੱਢਾ ਜੀ: ਜੀ ਉਹੀ ਡੇਰਾ ਜਿਹੜਾ ਗੁਰੂ ਨਾਨਕ ਨਿਰੰਕਾਰੀ ਦਾ ਹੈ। ਗੁਰੂ ਜੀ ਨੇ ਕਿਹਾ, ਤੈਨੂੰ ਕਿਸ ਨੇ ਦੱਸਿਆ ਹੈ? ਬੁੱਢਾ: ਲੋਕੀ ਗੱਲਾਂ ਕਰਦੇ ਰਹਿੰਦੇ ਹਨ। ਕਈ ਰਾਹੀ ਡੇਰੇ ਨੂੰ ਜਾਂਦੇ ਹੋਏ ਇੱਧਰ ਦੀ ਲੰਘਦੇ ਹਨ, ਉਹ ਵੀ ਗੱਲਾਂ ਕਰਿਆ ਕਰਦੇ ਹਨ। ਮੈਂ ਵੀ ਪੁੱਛ ਲਿਆ ਕਰਦਾ ਹਾਂ, ਭਾਈ ਕਿੱਧਰ ਜਾਣਾ ਜੇ? ਉਹ ਆਖਦੇ ਨੇ ਗੁਰੂ ਨਾਨਕ ਜੀ ਨਿਰੰਕਾਰੀ ਦੇ ਡੇਰੇ। ਗੁਰੂ ਜੀ ਨੇ ਆਪਣੀ ਆਤਮਿਕ ਸ਼ਕਤੀ ਨਾਲ ਦੇਖਿਆ ਕਿ ਇਹ ਬਾਲਕ ਮਹਾਨ ਹਸਤੀ ਬਣੇਗਾ, ਸਿੱਖੀ ਦਾ ਪ੍ਰਚਾਰ ਇਸ ਰਾਹੀਂ ਬਹੁਤ ਹੋਵੇਗਾ। ਗੁਰੂ ਜੀ ਨੇ ਬੂੜੇ ਉੱਤੇ ਮਿਹਰ ਕੀਤੀ, ਨੂਰੀ ਨੈਣਾਂ ਦੀਆਂ ਕਿਰਨਾਂ ਸੁੱਟੀਆਂ, ਬੁੱਢਾ ਜੀ ਦਾ ਜਨਮ ਮਰਨ ਇੱਕ ਪਲ ਵਿੱਚ ਹੀ ਸਵਾਰ ਦਿੱਤਾ। ਤਿੰਨ ਵਾਰ ਗੁਰੂ ਜੀ ਨੇ ਆਖਿਆ, ਹੇ ਬਾਲਕ, ਤੂੰ ਬੁੱਢਾ ਹੈ, ਬੁੱਢਾ ਹੈ, ਬੁੱਢਾ ਹੈ। ਉਸ ਦਿਨ ਤੋਂ ਬੂੜਾ ਨਾਮ ਲੋਕਾਂ ਨੂੰ ਭੁੱਲ ਗਿਆ ਤੇ ਸਾਰੇ ਬੁੱਢਾ ਜੀ, ਬੁੱਢਾ ਜੀ ਆਖਣ ਲੱਗ ਪਏ। ਬੁੱਢਾ ਜੀ ਨੇ ਆਪਣੇ ਡੰਗਰਾਂ ਨੂੰ ਹਿੱਕ ਕੇ ਕਰਤਾਰਪੁਰ ਦੇ ਨੇੜੇ ਲੈ ਜਾਣਾ ਸ਼ੁਰੂ ਕੀਤਾ। ਡੰਗਰ ਵੀ ਚਾਰਦਾ ਤੇ ਗੁਰੂ ਘਰ ਦੀ ਸੇਵਾ ਕਰਦਾ ਤੇ ਸਿਮਰਨ ਕੀਰਤਨ ਸੁਣਦਾ। ਹੌਲੀ-ਹੌਲੀ ਭਗਤੀ ਦੀ ਲਗਨ ਐਨੀ ਪ੍ਰਬਲ ਹੋ ਉੱਠੀ ਕਿ ਡੰਗਰਾਂ, ਮਾਂ-ਬਾਪ ਦਾ ਤਿਆਗ ਕਰਕੇ ਕਰਤਾਰਪੁਰ ਗੁਰੂ ਜੀ ਦੇ ਕੋਲ ਹੀ ਰਹਿਣ ਲੱਗ ਪਿਆ। ਸਾਰਾ ਦਿਨ ਸੇਵਾ ਕਰਦਾ, ਨਾ ਥੱਕਦਾ। ਤੜਕੇ ਉੱਠ ਕੇ ਝਾੜੂ ਫੇਰਦਾ, ਡੰਗਰਾਂ ਵਾਸਤੇ ਪੱਠੇ ਲਿਆਉਂਦਾ, ਲੰਗਰ ਵਿੱਚ ਸੇਵਾ ਕਰਦਾ, ਸੰਗਤਾਂ ਦੇ ਜੂਠੇ ਭਾਂਡੇ ਮਾਂਜਦਾ ਤੇ ਜ਼ਬਾਨੋਂ ਚੱਤੇ ਪਹਿਰ ਸਤਿ ਕਰਤਾਰ, ਸਤਿ ਕਰਤਾਰ ਜਪਦਾ ਰਹਿੰਦਾ। ਗੁਰੂ ਜੀ ਨੇ ਬੁੱਢਾ ਜੀ ਦਾ ਉਤਸ਼ਾਹ ਦੇਖ ਕੇ ਉਸ ਨੂੰ ਸਾਹਿਬਜ਼ਾਦਿਆਂ ਤੇ ਘਰ ਦੀ ਸੇਵਾ ਵਿੱਚ ਮੁਕੱਰਰ ਕਰ ਦਿੱਤਾ। ਨਾਲ ਹੀ ਹੁਕਮ ਕੀਤਾ, ਦੇਖੋ ਬੁੱਢਾ ਸਾਹਿਬ, ਅਸਾਂ ਦੂਰ ਜਾਣਾ ਹੈ, ਘਰ ਦਾ ਤੇ ਡੇਰੇ ਦਾ ਧਿਆਨ ਰੱਖਣਾ, ਸਾਧ ਸੰਗਤ ਦੀ ਸੇਵਾ ਕਰਨੀ, ਡੇਰੇ ਤੋਂ ਕੋਈ ਨਿਰਾਸ਼ ਨਾ ਜਾਵੇ। ਬੁੱਢਾ ਜੀ ਨੇ ਹੱਥ ਜੋੜ ਕੇ ਆਖਿਆ, ਆਪ ਦੀ ਮਿਹਰ ਚਾਹੀਏ, ਆਪ ਕਰਤਾਰ ਰੂਪ ਹੋ, ਜੋ ਕਰਾਵੋਗੇ ਕਰਾਂਗੇ, ਮਨੁੱਖ ਦੇ ਹੱਥ ਵੱਸ ਕੁਝ ਨਹੀਂ, ਕਰਤਾ ਆਪ ਹੀ ਆਪਣੇ ਰਾਜ ਕਰਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਅੱਜ ਦੀ ਸਾਡੀ ਸਾਖੀ। ਜੇਕਰ ਵੀਡੀਓ ਚੰਗੀ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।